ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਕੁਝ ਦਿਨਾਂ ਬਾਅਦ ਫਰਵਰੀ ਮਹੀਨੇ ਵਿੱਚ ਹੀ ਰਵਿਦਾਸ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਪਰਵ ਆ ਰਿਹਾ ਹੈ। ਸਾਡੀ ਚੰਬਾ ਵਿੱਚ ਵੀ ਬਹੁਤ ਧੂਮਧਾਮ ਨਾਲ, ਬੜੇ ਹੀ ਅਨੁਸ਼ਾਸਨ ਨਾਲ ਸ਼ੋਭਾ ਯਾਤਰਾ ਨਿਕਲਦੀ ਹੈ, ਦੇਖਣ ਯੋਗ ਹੁੰਦੀ ਹੈ। ਗੁਰੂ ਪਿਆਰਿਓ, ਉਹ ਸ਼ੋਭਾ ਯਾਤਰਾ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਰਵਿਦਾਸ ਜੀ ਮਹਾਰਾਜ ਜੁੱਤੀ ਗੰਢਣ ਦਾ ਕੰਮ ਕਰਦੇ ਸੀ। ਪੰਡਿਤ ਜੀ ਜਿਨ੍ਹਾਂ ਨਾਲ ਹੋਰ ਵੀ ਸਾਥੀ ਸਨ, ਉਹਨਾਂ ਦੀ ਜੁੱਤੀ ਫਟ ਗਈ ਤੇ ਉਹਨਾਂ ਨੇ ਰਵਿਦਾਸ ਮਹਾਰਾਜ ਜੀ ਨੂੰ ਕਿਹਾ ਕਿ ਮੇਰੀ ਜੁੱਤੀ ਗੰਢ ਦਵੋ। ਗੱਲਾਂ ਕਰਦੇ ਕਰਦੇ ਉਹਨਾਂ ਨੇ ਕਿਹਾ, ਅਸੀਂ ਗੰਗਾ ਜਾ ਰਹੇ ਹਾਂ ਇਸ਼ਨਾਨ ਕਰਨ ਵਾਸਤੇ ਹਰਿਦੁਆਰ। ਤੇ ਰਵਿਦਾਸ ਮਹਾਰਾਜ ਜੀ ਨੇ ਵੀ ਇੱਕ ਦਮੜਾ ਦੇ ਕੇ ਉਹਨਾਂ ਨੂੰ ਕਿਹਾ ਕਿ ਮੇਰੀ ਵੀ ਭੇਟਾ ਗੰਗਾ ਜੀ ਨੂੰ ਅਰਪਿਤ ਕਰਨਾ। ਪੰਡਿਤ ਜੀ ਪੈਦਲ ਯਾਤਰਾ ਕਰਦੇ ਕਰਦੇ ਕਈ ਦਿਨਾਂ ਬਾਅਦ ਜਦ ਹਰਿਦੁਆਰ ਪਹੁੰਚੇ, ਗੰਗਾ ਜੀ ਇਸ਼ਨਾਨ ਕੀਤਾ, ਸਾਰਿਆਂ ਲੋਕਾਂ ਦੀ ਭੇਟਾਵਾਂ ਅਰਪਿਤ ਕੀਤੀਆਂ ਤੇ ਇੱਕਦਮ ਯਾਦ ਆਈ ਕਿ ਰਵਿਦਾਸ ਮਹਾਰਾਜ ਜੀ ਨੇ ਵੀ ਕੋਈ ਭੇਟਾ ਦਿੱਤੀ ਸੀ। ਤੇ ਜਦ ਉਹਨਾਂ ਨੇ ਗੰਗਾ ਜੀ ਨੂੰ ਉਹ ਅਰਪਿਤ ਕੀਤੀ, ਗੰਗਾ ਜੀ ਨੇ ਆਵਾਜ਼ ਦਿੱਤੀ, ਪੰਡਿਤ ਜੀ ਰੁਕੋ, ਮੇਰੇ ਭਗਤ ਨੂੰ ਮੇਰੀ ਤਰਫੋਂ ਇੱਕ ਗਿਫਟ ਲੈ ਕੇ ਜਾਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਰਤਨ ਜੜਿਤ ਕੰਗਨ ਪੰਡਿਤ ਜੀ ਨੂੰ ਦਿੱਤਾ ਕਿ ਮੇਰੇ ਪਿਆਰੇ ਭਗਤ ਰਵਿਦਾਸ ਜੀ ਨੂੰ ਦੇ ਦੇਣਾ। ਪੰਡਿਤ ਜੀ ਦਾ ਮਨ ਬੇਈਮਾਨ ਹੋ ਗਿਆ ਕਿ ਇਤਨਾ ਬੇਸ਼ਕੀਮਤੀ ਕੰਗਨ ਰਵਿਦਾਸ ਜੀ ਨੂੰ ਕੀ ਪਤਾ ਲੱਗੇਗਾ। ਉਹਨੇ ਆਪਣੇ ਕੋਲ ਰੱਖ ਲਿਆ, ਰਵਿਦਾਸ ਜੀ ਨੂੰ ਨਹੀਂ ਦਿੱਤਾ। ਗਰੀਬੀ ਬਹੁਤ ਸੀ। ਮਨ ਵਿੱਚ ਵਿਚਾਰ ਆਇਆ ਕਿ ਇਹ ਕੰਗਨ ਰਾਜਾ ਜੀ ਨੂੰ ਦੇ ਦਈਏ, ਉਹ ਸਾਨੂੰ ਧਨ ਧਾਨੇ ਦੇ ਦੇਣਗੇ। ਰਾਜਾ ਬੜੇ ਪ੍ਰਸੰਨ ਹੋਏ। ਉਹਨਾਂ ਨੇ ਬਹੁਤ ਧਨ ਧਾਨੇ ਦੇ ਕੇ ਪੰਡਿਤ ਜੀ ਨੂੰ ਵਿਦਾ ਕੀਤਾ। ਰਾਜਾ ਬੜਾ ਪ੍ਰਸੰਨ ਹੈ ਕਿ ਰਾਣੀ ਬੜੀ ਖੁਸ਼ ਹੋਏਗੀ। ਲੇਕਿਨ ਉਹ ਕੰਗਨ ਲੈ ਕੇ ਜਦ ਰਾਣੀ ਕੋਲ ਗਏ, ਰਾਣੀ ਕਹਿਣ ਲੱਗੀ, ਮੈਨੂੰ ਇਹਦਾ ਮੈਂ ਇੱਕ ਨਹੀਂ ਪਹਿਨਣਾ, ਮੈਨੂੰ ਇਹਦਾ ਜੋੜਾ ਚਾਹੀਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਰਾਜਾ ਬੜੇ ਹੈਰਾਨ ਹੋਏ, ਪੰਡਿਤ ਜੀ ਨੂੰ ਬੁਲਾਇਆ ਕਿ ਪੰਡਿਤ ਜੀ, ਇੱਕ ਤੁਸਾਂ ਦਿੱਤਾ ਹੈ ਕਿ ਦਾ ਸਾਥੀ ਦੂਆ ਜੋੜਾ ਚਾਹੀਦਾ ਹੈ। ਪੰਡਿਤ ਜੀ ਤਾਂ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਹੁਣ ਮੈਂ ਦੂਆ ਕੰਗਨ ਕਿੱਧਰੋਂ ਲਿਆਵਾਂਗਾ। ਰਾਜਾ ਨੇ ਕਿਹਾ, ਜੇ ਤੁਸੀਂ ਕੰਗਨ ਨਹੀਂ ਲਿਆਓਗੇ, ਤੁਸੀਂ ਮੇਰੇ ਘਰ ਵਿੱਚ ਕਲੇਸ਼ ਪਵਾ ਦਿੱਤਾ, ਰਾਣੀ ਰੋ ਰਹੀ ਹੈ, ਬੁਰਾ ਹਾਲ ਕਰੀ ਹੈ, ਮੈਂ ਤੇਰਾ ਸਿਰ ਕਲਮ ਕਰ ਦਿਆਂਗਾ। ਹੁਣ ਪੰਡਿਤ ਜੀ ਕੰਬਦੇ ਕੰਬਦੇ ਰਵਿਦਾਸ ਜੀ ਮਹਾਰਾਜ ਕੋਲ ਗਏ, ਕਹਿਣ ਲੱਗੇ, ਹੁਣ ਤੁਸੀਂ ਮੇਰੀ ਲਾਜ ਰੱਖੋ, ਮੈਂ ਇਤਨਾ ਪਾਪੀ ਮੂਰਖ, ਤੁਹਾਡਾ ਦਿੱਤਾ ਹੋਇਆ ਕੰਗਨ ਮੈਂ ਆਪਣੇ ਕੋਲ ਰੱਖ ਕੇ ਆਪਣੇ ਲਈ ਮੁਸੀਬਤ ਮੋਲ ਖੜੀ ਕਰ ਲਈ, ਰਾਜਾ ਮੈਨੂੰ ਮਾਰ ਦੇਗਾ। ਰਵਿਦਾਸ ਜੀ ਮਹਾਰਾਜ ਖਿਮਾ ਕਰਨ ਯੋਗ ਹਨ, ਕਿਉਂਕਿ ਸੰਤ ਮਹਾਂਪੁਰਸ਼ ਉਹਨਾਂ ਨੂੰ ਤਾਂ ਪਰਮਾਤਮਾ ਨਾਲ ਪਿਆਰ ਹੁੰਦਾ ਹੈ, ਉਹਨਾਂ ਨੇ ਸੰਸਾਰਿਕ ਮੋਹ ਮਾਇਆ ਨਾਲ ਕੁਝ ਨਹੀਂ ਲੈਣਾ ਦੇਣਾ ਹੁੰਦਾ। ਉਹਨਾਂ ਨੇ ਪੰਡਿਤ ਜੀ ਤੇ ਤਰਸ ਖਾ ਕੇ ਕਿਹਾ, ਇਹ ਪੱਥਰ ਹਟਾਓ। ਨੀਚੇ ਦੇਖਿਆ ਹਜ਼ਾਰਾਂ ਕੰਗਨ, ਗੰਗਾ ਚੱਲ ਰਹੀ ਹੈ। ਪੰਡਿਤ ਜੀ ਦੰਦ ਥੱਲੇ ਉਂਗਲੀ ਦਬਾ ਕੇ ਰਵਿਦਾਸ ਮਹਾਰਾਜ ਜੀ ਨੇ ਕਿਹਾ, ਸਿਰਫ ਇੱਕੋ ਹੀ ਨਿਕਾਲਣਾ। ਉਹਨਾਂ ਨੇ ਇੱਕ ਕੰਗਣ ਲੈ ਕੇ ਰਾਜਾ ਜੀ ਨੂੰ ਦਿੱਤਾ। ਸੋ ਐਸੇ ਗੁਰੂ ਪਿਆਰੇ ਜਿਹੜੇ ਪਰਮਾਤਮਾ ਦੇ ਬੰਦੇ ਹੁੰਦੇ ਹਨ, ਪਰਮਾਤਮਾ ਉਹਨਾਂ ਦੇ ਕੰਮ ਕਿਸ ਤਰ੍ਹਾਂ ਸਵਾਰਦੇ ਹਨ। ਉਹਨਾਂ ਨੂੰ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਜਿਹੜੇ ਪਰਮਾਤਮਾ ਦਾ ਪੂਜਾ ਕਰਦੇ ਹਨ, ਉਹਨਾਂ ਦੀ ਸਾਰੇ ਸੰਸਾਰ ਵਿੱਚ ਸ਼ੋਭਾ ਹੁੰਦੀ ਹੈ। ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।